ਹਵਾ ਤੇਜ਼ ਆ ਬਿਲਕੁਲ। ਤਾਂ ਮੇਰੇ ਵਰਗਾ ਬੰਦਾ ਉੱਡ ਸਕਦਾ ਹਵਾ ਨਾਲ। ਤੇ ਸਾਰੇ ਵਰਕਰ ਹੈਗੇ ਆ ਬੋਰ ਟਰੈਵਲ ਕੰਪਨੀ ਦੇ, ਜਿਹੜੇ ਕਿ ਸਰਬੀਆ ਆਏ ਆ ਬੱਸ ਡਰਾਈਵਰੀ ਦੇ ਵਿੱਚ। ਭੰਗ ਹੈ? ਭੰਗ ਨਹੀਂ ਹੈਗੀ ਯਾਰ।
ਭੰਗ ਹੈ।
ਹਾਂਜੀ, ਸਤਿ ਸ੍ਰੀ ਅਕਾਲ, ਕਿੱਦਾਂ ਸਾਰੇ? ਤੇ ਜਿੱਦਾਂ ਕਿ ਮੈਂ ਸਰਬੀਆ 'ਚ ਇੱਥੇ, ਤੇ ਮੈਂ ਜਦ ਵੀ ਮੇਰੇ ਕੋਲ ਵਿਹਲਾ ਟਾਈਮ ਹੁੰਦਾ, ਕਦੇ ਨਾ ਕਦੇ ਮੈਂ ਛੋਟੀ ਛੋਟੀਆਂ ਵੀਡੀਓ ਬਣਾ ਕੇ ਅਪਲੋਡ ਕਰਦਾ। ਤੇ ਮੈਂ ਅੱਜ ਆਇਆ ਇੱਕ ਜਗ੍ਹਾ ਘੁੰਮਣ। ਇਸ ਜਗ੍ਹਾ ਦਾ ਨਾਂ ਕਾਫੀ ਅਜੀਬ ਜਿਹਾ ਹੈ, ਮਤਲਬ ਕਿ ਮੈਨੂੰ ਚੇਤਾ ਭੁੱਲ ਗਿਆ। ਮੈਂ ਪੜ੍ਹਨ ਦੀ ਕੋਸ਼ਿਸ਼ ਵੀ ਕਰਿਆ ਕਰਦਾ, ਇੱਥੇ ਨੈਟਵਰਕ ਨਹੀਂ ਹੈ, ਟਰਾਂਸਲੇਸ਼ਨ ਵੀ ਨਹੀਂ ਹੋਇਆ। ਤੇ ਫੋਟੋ ਮੈਂ ਖਿੱਚ ਲਈ ਇਹਦੀ, ਬਾਅਦ 'ਚੋਂ ਇਹਦਾ ਨਾਂ ਕਿਹੜਾ ਹੈ, ਕਿਆ ਨਾਂ ਇਹਦਾ ਇਸ ਜਗ੍ਹਾ ਦਾ, ਉਹਦੇ ਬਾਰੇ ਵੀ ਦੱਸਣ ਦੀ ਕੋਸ਼ਿਸ਼ ਕਰੂੰਗਾ। ਗਿਆਨੀ ਭਾਜੀ, ਉਹ ਜਤਿੰਦਰ ਭਾਜੀ, ਰਘੁਵੀਰ ਤੇ ਮੁੰਡੇ ਦੋ ਉਧਰ ਚੱਲ ਗਏ। ਚਲੋ ਚਲੋ, ਚੜ੍ਹ ਜਾਓ ਚੜ੍ਹਾਈਆਂ ਭਗਤੋ। ਅਸੀਂ ਦੇਖਿਆ ਕਰਦੇ ਕੁਛ ਵਧੀਆ ਕੋਈ ਨਜ਼ਾਰਾ ਦਿਖੇ ਇੱਥੇ, ਕੋਈ ਚੱਜ ਦੀ ਚੀਜ਼, ਚੰਗੀ ਚੀਜ਼, ਮਤਲਬ ਕਿ ਇਹੋ ਜਿਹੀਆਂ ਛੋਟੀ ਛੋਟੀਆਂ ਪਗਡੰਡੀਆਂ ਆਈਆਂ ਸਾਰੇ ਪਾਸੇ, ਛੋਟੇ ਛੋਟੇ ਰਾਹ ਚੜ੍ਹ ਚੜ੍ਹ ਕੇ ਸਾਹ ਜਿਹਾ ਫੁੱਲਣ ਲੱਗ ਗਿਆ। ਸਾਹਮਣੇ ਪਹਾੜ, ਪਹਾੜਾਂ ਦੇ ਪਿੱਛੇ ਫੇਰ ਪਹਾੜ, ਪਹਾੜਾਂ ਦੇ ਪਿੱਛੇ ਫੇਰ ਪਹਾੜ, ਇਹੀ ਸਿਲਸਿਲਾ ਸ਼ੁਰੂ ਹੋ ਗਿਆ ਇੱਥੇ। ਅਸੀਂ ਇੱਕ ਛੋਟਾ ਜਿਹਾ ਰਾਹ ਫੜ ਕੇ ਤੁਰੇ ਜਾਈ ਜਾਂਦੇ ਆ ਅੱਗੇ ਨੂੰ, ਵੀ ਚਲੋ ਅੱਗੇ ਜਾ ਕੇ ਕੋਈ ਪਿੰਡ ਆ ਸਕਦਾ, ਕੋਈ ਛੋਟੀ ਮੋਟੀ ਦੁਕਾਨ ਆਊਗੀ, ਕੁਛ ਤਾਂ ਹੋਣਾ ਇੱਥੇ। ਪਰ ਜਿੱਦਾਂ ਜਿੱਦਾਂ ਅੱਗੇ ਨੂੰ ਵਧੀ ਜਾਂਦੇ, ਰਸਤਾ ਜਿਹੜਾ ਹੋਰ ਖਰਾਬ ਹੋਈ ਜਾਂਦਾ। ਤੇ ਹੁਣ ਅਸੀਂ ਚੜ੍ਹਦੇ ਚੜ੍ਹਦੇ ਚੜ੍ਹੀ ਜਾਂਦੇ ਆ ਪਹਾੜ ਵੱਲੋਂ। ਦੇਖ ਸਕਦੇ ਆ ਕਿੰਨੇ ਬੂਟੇ ਘਣੇ ਘਣੇ, ਬਿਲਕੁਲ ਛਾਂ ਹੋ ਗਈ ਬੂਟਿਆਂ ਦੇ ਵਿੱਚ ਆ ਕੇ। ਇੱਧਰੋਂ ਬਿਲਕੁਲ ਖਾਲੀ ਹੈ, ਸਾਤੋਂ ਇਲਾਵਾ ਇੱਥੇ ਕੋਈ ਵੀ ਨਹੀਂ ਹੈ। ਸਾਹਮਣੇ ਇੱਕ ਪਹਾੜ ਦੀ ਚੋਟੀ ਪਰ ਇੱਕ ਜੰਗਲਾ ਲੱਗਾ ਵਾ, ਜਿਹਨੂੰ ਕਹਿ ਸਕਦੇ ਆ ਹਿੱਲ ਪੁਆਇੰਟ ਕੁਛ। ਹਾਂ, ਕੁਛ ਇੱਦਾਂ ਦਾ ਹੀ ਹੈ, ਮਤਲਬ ਤੁਸੀਂ ਕੋਈ ਤੇ ਚੀਜ਼ ਸੱਟ ਨਹੀਂ ਸਕਦੇ।
ਗੰਦ ਨਹੀਂ ਪਾਉਣਾ।
ਗੰਦ ਨਹੀਂ ਪਾਉਣਾ, ਫੁੱਲ ਨਹੀਂ ਤੋੜਨੇ ਇੱਥੇ ਦੇ। ਆਵਾਜ਼ ਮਾਰ ਕੇ, ਜਿੱਦਾਂ ਅਸੀਂ ਕਹਿੰਦੇ ਪਹਾੜਾਂ 'ਚ ਜਾ ਕੇ ਆਵਾਜ਼ ਮਾਰੋ, ਵਾਪਸ ਆਉਂਦੀ ਆਵਾਜ਼।
ਹਾਂ, ਇੱਥੇ ਜਿੰਨ ਰਹਿੰਦਾ, ਉਹ ਉੱਠ ਖੜਦਾ।
ਉਹ ਚੀਜ਼ ਜਿਹੜਾ ਅਸੀਂ ਦੂਰੋਂ ਦੇਖਿਆ ਹਿੱਲ ਸਟੇਸ਼ਨ, ਲਗਭਗ ਅਸੀਂ ਉੱਥੇ ਪੁੱਜ ਗਏ ਆ ਉਸ ਜਗ੍ਹਾ ਪਰ। ਭਾਜੀ, ਕਿੱਦਾਂ ਲੱਗਦਾ?
ਐਨ ਵਧੀਆ, ਠੰਡੀ।
ਓਹ, ਹਵਾ ਤੇਜ਼ ਆ ਬਿਲਕੁਲ। ਤਾਂ ਮੇਰੇ ਵਰਗਾ ਬੰਦਾ ਉੱਡ ਸਕਦਾ ਹਵਾ ਨਾਲ। ਥੋੜ੍ਹੀ ਜਿਹੀ ਨਾ ਹਵਾ ਉਹ ਮਾਰਦੀ ਆ ਝੋਲ। ਅੱਛਾ ਜੀ, ਅਸੀਂ ਪੁੱਜ ਗਏ ਉਸ ਜਗ੍ਹਾ ਪਰ ਆ ਕੇ। ਤੇ ਇਹ ਜਗ੍ਹਾ ਦੇਖੀ ਅਸੀਂ ਦੂਰੋਂ, ਅਸੀਂ ਕਿੱਥੋਂ ਆਏ ਆ, ਲਗਭਗ ਬਹੁਤ ਦੂਰ ਤੇ। ਕੁਛ ਇੱਧਰ ਨਜ਼ਾਰਾ ਦਿਖਦਾ ਇੱਥੋਂ। ਪਹਾੜ ਹੈ ਉੱਚੇ ਉੱਚੇ, ਬਹੁਤ ਜ਼ਿਆਦਾ ਖਤਰਨਾਕ। ਸਰਬੀਆ ਦਾ ਬੋਰ ਸ਼ਹਿਰ ਤੋਂ ਅਸੀਂ ਲਗਭਗ 30-35 ਕਿਲੋਮੀਟਰ ਦੂਰ ਆ ਗਏ ਸ਼ਾਇਦ ਇਸ ਜਗ੍ਹਾ ਪਰ।
ਹੁਣ ਤੂੰ ਐਂ ਕਰ, ਆ ਲੈ ਫੜੀ, ਮੈਂ ਤੇਰੀਆਂ ਖਿੱਚਦਾ ਮਲਕੀਤ।
ਇਹ ਜੰਗਲ ਆ ਬਿਲਕੁਲ ਜਿੱਦਾਂ ਟਾਈਟੈਨਿਕ ਜਹਾਜ਼ ਤਾਂ ਕਿਹੜਾ ਉਹ, ਇਹ ਬਿਲਕੁਲ ਉਹ ਚੀਜ਼ ਹੈ ਜਿੱਦਾਂ ਟਾਈਟੈਨਿਕ ਜਹਾਜ਼, ਟਾਈਟੈਨਿਕ ਕਿਹੜਾ ਜਹਾਜ਼ ਤਾਂ ਜਿਹੜਾ ਡੁੱਬ ਗਿਆ, ਉਹਦੇ ਮੋਹਰਾ ਲੱਗਾ ਤਾਂ ਇਧਰ ਜੰਗਲ ਆ।
ਇੱਥੋਂ।
ਬਿਲਕੁਲ ਉਹੀ ਚੀਜ਼ ਹੈ, ਖਤਰਨਾਕ ਖਾਈ ਹੈ ਵਿੱਚ ਬਹੁਤ ਜ਼ਿਆਦਾ ਗਹਿਰੀ। ਦੇਖ ਕੇ ਡਰ ਲੱਗੀ ਜਾਂਦਾ, ਯਕੀਨ ਮੰਨੋ ਸੇਫਟੀ ਨਾ ਲਾਈ ਹੋਵੇ ਤਾਂ ਜ਼ਰੂਰ ਕੋਈ ਹਾਦਸਾ ਹੋ ਸਕਦਾ ਹੈ। ਚੱਲ ਚਲੀਏ ਵਾਪਸ ਹਿਲ ਪੁਆਇੰਟ ਤੇ।
ਹਜੇ ਵੀਡੀਓ ਬਣਾਉਣੀ ਹੈ। ਅੱਛਾ, ਠੀਕ ਹੈ।
ਹਾਂ, ਤੇ ਹੁਣ ਚੱਲੀਏ ਵਾਪਸ, ਥੋੜਾ ਜਿਹਾ ਆ ਗਿਆ। ਇੱਕ ਛੋਟੀ ਜਿਹੀ ਟਰਨਲ, ਇਹ ਉਹ ਗੁਫਾ ਨਹੀਂ ਹੈ। ਅੱਛਾ, ਇੱਕ ਚੀਜ਼ ਹੈ ਨਾ ਇਹਦੇ ਵਿੱਚ, ਉਹ ਕੁਛ ਹੋਵੇ ਨਾ ਜਾਨਵਰ ਵਗੈਰਾ। ਵੈਸੇ ਤਾਂ ਇੱਧਰ ਨੂੰ ਵੀ ਛੋਟੀ ਛੋਟੀ ਗੁਫਾ, ਗੁਫਾ ਦੇ ਵਿੱਚ ਹੋਰ ਗੁਫਾ। ਇਹ ਰਾਹ ਕਿਤੇ ਖਤਮ ਨਹੀਂ ਹੋਣਾ, ਅਸੀਂ ਘੁੰਮਦੇ ਘੁੰਮਦੇ ਪਤਾ ਨਹੀਂ ਕਿੱਥੇ ਚੱਲ ਜਾਣਾ, ਕੁਛ ਨਹੀਂ ਪਤਾ ਲੱਗੀ ਜਾਂਦਾ। ਅੱਗੇ ਅੱਗੇ ਜਿੱਦਾਂ ਜਾਈ ਜਾਂਦੇ ਆ, ਹੋਰ ਰਸਤੇ ਖੁੱਲੀ ਜਾਂਦੇ ਆ। ਜ਼ਿੰਦਗੀ ਦੇ ਵਿੱਚ ਵੀ ਇੱਦਾਂ ਹੀ ਹੁੰਦਾ, ਕਈ ਵਾਰੀ ਸਾਨੂੰ ਲੱਗਦਾ ਕਿ ਇੱਥੇ ਆ ਕੇ ਜ਼ਿੰਦਗੀ ਦੇ ਰਾਹ ਖਤਮ ਹੋ ਗਏ ਸਾਡੇ ਸਾਰੇ, ਪਰ ਐਦਾਂ ਨਹੀਂ ਹੈ। ਜਦੋਂ ਅਸੀਂ ਤੁਰਦੇ ਆ ਆਪਣੀਆਂ ਰਾਹਾਂ ਪਰ ਤਾਂ ਜ਼ਰੂਰ ਨਵੇਂ ਤੇ ਨਵੇਂ ਰਸਤੇ ਅੱਗੇ ਸਾਨੂੰ ਮਿਲਦੇ ਰਹਿੰਦੇ। ਇੱਥੋਂ ਕਾਫੀ ਜ਼ਿਆਦਾ ਗਹਿਰਾਈ ਹੈ ਇਸ ਜਗ੍ਹਾ 'ਤੇ ਜਿੱਥੇ ਅਸੀਂ ਖੜ੍ਹੇ ਹੋਏ ਆ, ਤੇ ਉੱਪਰੋਂ ਵੀ ਤੁਸੀਂ ਦੇਖ ਸਕਦੇ ਆ ਡੇਂਜਰਸ ਪਹਾੜ। ਦੇਖ ਕੇ ਲੱਗਦਾ ਕਿ ਉੱਪਰ ਤੇ ਪੱਥਰ ਕੋਈ ਟੁੱਟ ਕੇ ਸਾਡੇ ਪਰ ਗਿਰ ਵੀ ਸਕਦਾ। ਜਿਹੜੀ ਜਗ੍ਹਾ ਖੂਬਸੂਰਤ ਹੁੰਦੀ ਹੈ, ਸੋਹਣੀਆਂ, ਉਹ ਖਤਰਨਾਕ ਵੀ ਹੁੰਦੀਆਂ। ਇਹ ਵੀ ਸਾਨੂੰ ਪਤਾ ਇਹਨਾਂ ਗੱਲਾਂ ਦਾ ਤੇ ਪਤਾ ਹੋਣਾ ਵੀ ਚਾਹੀਦਾ। ਸਾਈਡ 'ਤੇ ਇਹ ਗੁਫਾ, ਇਹੀ ਦੇਖਣ ਵਾਸਤੇ ਅਸੀਂ ਆਏ ਸਪੈਸ਼ਲ, ਪਰ ਇੱਥੇ ਆ ਕੇ ਪਤਾ ਲੱਗਿਆ ਕਿ ਇਹ ਬੰਦ ਹੋ ਗਈ ਆ, ਮਤਲਬ ਕਲੋਜ਼ ਹੋ ਗਿਆ ਤਾਂ ਗੇਟ। ਇਹ ਜਦੋਂ ਵੀ ਸਵੇਰੇ 10 ਵਜੇ ਤੋਂ ਲੈ ਕੇ ਸ਼ਾਇਦ 3 ਵਜੇ ਤੱਕ ਇਹਦੇ ਵਿੱਚ ਐਂਟਰੀ ਮਿਲਦੀ ਹੈ। ਤੇ ਦੇਖ ਸਕਦੇ ਆ ਤੁਸੀਂ ਅੰਦਰ ਖੜ੍ਹੇ ਆ ਸਾਈਕਲ ਇਹਦੇ, ਉਹ ਸਾਹਮਣੇ ਦਰਵਾਜ਼ਾ ਹੈ, ਦਰਵਾਜ਼ਾ ਖੁੱਲ੍ਹਾ ਹੈ ਵੈਸੇ ਤਾਂ। ਸ਼ਾਇਦ ਇਹ ਹੋਰ ਵੀ ਜ਼ਿਆਦਾ ਅੰਦਰ ਹੋ ਸਕਦੀ ਹੈ ਜਾਂ ਫਿਰ ਇਹਦੇ ਅੰਦਰ ਸਾਈਕਲ ਲੈ ਕੇ ਜਾਣ ਦੀ ਜਗ੍ਹਾ ਹੋ ਸਕਦੀ ਹੈ। ਇਹਦੇ ਬਾਰੇ ਮੈਨੂੰ ਨਹੀਂ ਪਤਾ ਕਿ ਇੱਥੇ ਦਾ ਹਜੇ ਪੂਰਾ ਸਿਸਟਮ ਕਿਆ ਹੈ।
ਇਹ ਕੁਛ ਲੋਕ, ਦੋ ਕੁੜੀਆਂ ਦੋ ਮੁੰਡੇ ਦੇਖ ਸਕਦੇ ਆ, ਫੁੱਟਬਾਲ ਦੇ ਨਾਲ ਕਦੇ ਪੈਰ ਦੇ ਨਾਲ ਕਿੱਕ ਮਾਰੀ ਜਾਂਦੇ ਤੇ ਕਦੇ ਹੱਥ ਨਾਲ। ਲੱਕੜੀ ਦਾ ਪੁਲ ਕਾਫੀ ਜ਼ਿਆਦਾ ਸੋਹਣਾ ਵੀ ਹੈ ਤੇ ਵਧੀਆ ਵੀ ਲੱਗਦਾ ਦੇਖਣ ਨੂੰ, ਬਹੁਤ ਵਧੀਆ। ਇੱਥੇ ਇਹਨਾਂ ਥੋੜ੍ਹਾ ਜਿਹਾ ਪਾਣੀ ਰੋਕ ਕੇ ਇਸ ਚੀਜ਼ ਨੂੰ, ਜਗ੍ਹਾ ਨੂੰ ਹੋਰ ਵੀ ਜ਼ਿਆਦਾ ਸੋਹਣਾ ਖੂਬਸੂਰਤ ਬਣਾ ਦਿੱਤਾ। ਬਸ ਯਕੀਨ ਮੰਨੋ ਬਹੁਤ ਹੀ ਜ਼ਿਆਦਾ ਮਜ਼ਾ ਆਈ ਜਾਂਦਾ ਮੈਨੂੰ ਇੱਥੇ। Bye bye. Zdravo, kako si brate? Dobar. Dobar, dobar. ਉਹ ਕੁਛ ਵੀ ਹੈ, ਵਿੱਚ ਲੋਕ ਬਹੁਤ ਚੰਗੇ ਹੁੰਦੇ ਆ। ਤੇ ਜਿੱਦਾਂ ਕਿ ਮੈਂ ਵੀਡੀਓ ਬਣਾਇਆ ਕਰਦਾ, ਉਹਨੇ ਦੇਖ ਲਿਆ ਕਿ ਸਾਡੀ ਵੀਡੀਓ ਬਣਾ ਰਿਹਾ ਬੰਦਾ, ਹੱਥ ਮਾਰਨ ਲੱਗ ਗਏ। ਕਈ ਬੰਦੇ ਹੁੰਦੇ ਆ ਕਿ ਉਹ ਨਾ ਦੇਣ ਲੱਗ ਜਾਂਦੇ ਆ, ਓਏ ਨੇ ਨੇ ਨੇ, ਮਤਲਬ ਕਿ ਹਰ ਕਿਸੇ ਦਾ ਆਪਣਾ ਆਪਣਾ ਮੂਡ ਹੁੰਦਾ, ਪਰ ਇਹ ਬੰਦੇ ਠੀਕ ਹੈ। ਦਾਰੂ ਪੀਣ ਵਾਲੇ ਬੰਦੇ ਅਕਸਰ ਬਹੁਤ ਹੀ ਦਿਲ ਦੇ ਚੰਗੇ ਤੇ ਸਾਫ਼ ਹੁੰਦੇ। ਪਾਣੀ ਰੋਕਿਆ ਵਾ ਇੱਥੇ, ਪਾਣੀ ਦੇ ਵਿੱਚ ਮੱਛੀਆਂ ਬਿਲਕੁਲ ਛੋਟੀ ਛੋਟੀਆਂ, ਸ਼ਾਇਦ ਇਹ ਨਜ਼ਰ ਵੀ ਨਹੀਂ ਆਉਂਦੀਆਂ ਹੋਣੀਆਂ। ਪਾਣੀ ਕਾਫੀ ਜ਼ਿਆਦਾ ਸਾਫ਼ ਹੈ। ਇਹ ਆ ਗਿਆ ਫਿਰ ਪੁਲ, ਇੱਕ ਤਾਂ ਮੈਂ ਪਹਿਲੇ ਪੁਲ ਤੇ ਜਾ ਕੇ ਆਇਆ, ਉਹ ਹਾਈਟ 'ਚ ਹੈ। ਅੱਛਾ, ਜੇ ਪਾਣੀ ਇੱਥੋਂ ਛੱਡਣਾ ਹੋਵੇ, ਜੇ ਪਾਣੀ ਵੱਧ ਜਾਵੇ ਤਾਂ ਉਹਦੇ ਵਾਸਤੇ ਇਹ ਗੇਟ, ਜਿੱਦਾਂ ਕਿ ਭਾਖੜਾ ਨੰਗਲ ਡੈਮ ਦਾ ਗੇਟ, ਇਹਨੂੰ ਮਿੰਨੀ ਭਾਖੜਾ ਕਹਿ ਸਕਦੇ ਆ, ਮਿੰਨੀ ਨੰਗਲ ਡੈਮ, ਮਿੰਨੀ ਭਾਖੜਾ। ਨੱਕੀਆਂ ਨਹੀਂ ਹੈਗਾ ਆਪਣਾ ਕੀਰਤਪੁਰ ਕੋਲ, ਆਹੋ ਨਹਿਰਾਂ ਵਾਲਾ ਉਹੀ ਆ। ਬਸ ਉਹਦੇ ਹਾਸਾ ਮਜ਼ਾਕ, ਜਦ ਵੀ ਬੰਦਾ ਕਿਤੇ ਵੀ ਚੱਲ ਜਾਵੇ, ਦੇਖੋ ਬਈ ਆਪਣਾ ਪਿੰਡ, ਆਪਣਾ ਸ਼ਹਿਰ, ਆਪਣਾ ਦੇਸ਼ ਹੀ ਚੇਤਾ ਹੁੰਦਾ। ਅਸੀਂ ਕਿਤੇ ਵੀ ਚੱਲ ਜਾਈਏ, ਕਿੰਨੀ ਜ਼ਿਆਦਾ ਸੋਹਣੀ ਜਗ੍ਹਾ ਘੁੰਮ ਲਈਏ, ਕੁਛ ਵੀ ਹੈ, ਪਰ ਦੇਸ਼ ਆਪਣਾ ਹੀ ਚੇਤਾ ਆਉਂਦਾ। ਅਸਮਾਨ ਦੇ ਵਿੱਚ ਦੇਖ ਸਕਦੇ ਆ ਜਹਾਜ਼ ਦੀਆਂ ਲੀਕਾਂ। ਇੱਕ ਦਿਨ ਉਹ ਵੀ ਜਹਾਜ਼ ਨੇ ਉੱਪਰ ਅਸਮਾਨ 'ਚ ਲੀਕ ਬਾਣੀ, ਜਿਹਦੇ 'ਚ ਮੈਂ ਬੈਠ ਕੇ ਜਾਣਾ ਵਾਪਸ ਇੰਡੀਆ ਨੂੰ। 2 ਮਹੀਨੇ ਦੀ ਮੇਰੇ ਰਹਿ ਗਿਆ ਵੀਜ਼ਾ, ਵੀਜ਼ਾ ਨਹੀਂ ਮੇਰਾ ਵੀਜ਼ਾ ਜ਼ਿਆਦਾ ਹਾਲੇ, ਪਰ 2 ਮਹੀਨੇ ਮੈਂ ਹੋਰ ਕੰਮ ਕਰਨਾ ਸਰਬੀਆ 'ਚ, ਉਹਦੇ ਬਾਅਦ ਮੇਰੀ ਛੁੱਟੀ ਬਣਨੀ ਆ ਜਾਂ ਮੈਂ ਕੈਂਸਲ ਜਾਣਾ, ਉਹ ਬਾਅਦ ਦੀ ਗੱਲਾਂ। ਤੇ ਦੇਖ ਸਕਦੇ ਆ ਇੱਧਰ ਕਿੰਨਾ ਵਧੀਆ ਨਜ਼ਾਰਾ। ਤੇ ਸਾਰੇ ਵਰਕਰ ਹੈਗੇ ਆ ਬੋਰ ਟਰੈਵਲ ਕੰਪਨੀ ਦੇ, ਜਿਹੜੇ ਕਿ ਸਰਬੀਆ ਆਏ ਆ ਬੱਸ ਡਰਾਈਵਰੀ ਦੇ ਵਿੱਚ। ਦੇਖ ਸਕਦੇ ਆ ਇਹ ਭਾਜੀ ਹੱਥ
ਆ ਦੇਖ ਮਲਕੀਤ, ਉਰੇ ਲਿਆ, ਆ ਦੇਖ।
ਭੰਗ ਦੀ ਭੈਣ ਆ, ਭੰਗ ਭੰਗ ਪੀਂਦੇ ਭੰਗ
ਭੰਗ।
ਭੰਗ ਹੈ,
ਗਲ ਤੇ ਆਈ।
ਭੰਗ ਭੰਗ।
ਭੰਗ ਨਹੀਂ ਹੈਗੀ ਯਾਰ,
ਭੰਗ ਹੈ, ਲੈ ਚੈੱਕ ਕਰ, ਭੰਗ ਹੈ, ਤੋੜ ਕੇ ਮਲ ਕੇ ਦੇਖ, ਮਲ ਕੇ ਦੇਖ। ਹਾਂ।
ਨਹੀਂ
ਬੀਜ ਹੋ ਰਿਹਾ ਜਾਨੀ ਹੈ ਭੰਗ ਹੀ ਹੈ।
ਨਹੀਂ ਨਹੀਂ,
ਯਾਰ ਮੈਨੂੰ ਤਾਂ ਸਮਝ ਨਹੀਂ ਆਉਂਦੀ।
ਰਗੜ ਕੇ ਦੇਖ, ਰਗੜ ਕੇ ਏਦਾਂ।
ਹਾਂ, ਅੱਛਾ, ਆਪਣੇ ਕੋਲੇ ਲਈ ਗਏ।
ਹੁਣ ਅੱਗੇ ਜਾਣਾ ਨਾ, ਚਲੀਏ ਪਿੰਡ ਚ।
ਰਾਜੂ ਕਹਿੰਦਾ ਪ੍ਰਸ਼ਾਦ ਹੈ ਭੋਲੇ ਸ਼ੰਕਰ ਦਾ। ਬਿਲਕੁਲ ਰਿਸਰਚ ਕਰਿਆ ਕਰਦੇ ਹਰ ਜੜੀ ਬੂਟੀ ਪਰ ਸਾਡੇ ਬੰਦੇ ਵੀ ਇੱਥੇ ਕਿਹੜੀ ਬੂਟੀ ਹੈ, ਕਿਹੜੇ। ਓਏ, ਇਹਨਾਂ ਨੂੰ ਅਸੀਂ ਕਹਿੰਦੇ ਗਰੂਨੇ।
ਉਹ ਗਰੂਨੇ ਨਹੀਂ ਹੈ ਯਾਰ, ਹੋਰ ਹੈ, ਇਹ ਹੋਰ ਹੈ।
ਹਾਂ, ਅੱਛਾ, ਪਹਿਲਾਂ ਕੋਈ ਖਾ ਕੇ ਦੇਖੋ ਇੱਕ ਜਣਾ।
ਇਹ ਖਾਦੇ ਤੇ ਅਸੀਂ ਹਰੇ ਹਰੇ ਜਿਹੇ ਉੱਥੇ ਉਹ ਜਿੱਦਣ ਉੱਥੇ ਨੂੰ ਗਏ ਤੇ ਯਾਰ।
ਅੱਛਾ ਯਾਰ, ਇਸ ਚੀਜ਼ ਨੂੰ ਖਾ ਕੇ ਦੇਖਿਆ ਜਾ ਸਕਦਾ, ਕੁਝ ਫਲ ਹੈ ਇਹ, ਬੈਰ ਵੀ ਨਹੀਂ ਕਹਿ ਸਕਦੇ। ਆਮ ਤੌਰ ਤੇ ਜਿੱਦਾਂ ਕਿ ਗਰੂਨਾ ਟਾਈਪ ਦਾ ਹੈਗਾ ਲੱਗਦਾ ਮੈਨੂੰ ਇਹ ਗਰੂਨਾ, ਜਿੱਦਾਂ ਕਿ ਜੰਗਲਾਂ ਦੇ ਵਿੱਚ ਹੁੰਦਾ ਸਾਡੇ। ਤੁਸੀਂ ਆਉਂਗੇ ਨਾ ਜੀ ਨੈਣਾ ਦੇਵੀ ਵਾਲੇ ਪਹਾੜਾਂ ਪਰ ਵੀ ਇਹੋ ਜਿਹੇ ਗਰੂਨੇ ਹੁੰਦੇ ਆ, ਪਰ ਇਹ ਗਰੂਨਾ ਨਹੀਂ ਹੈ।
ਆਹੋ, ਨਿੰਬੂ ਹੈ।
ਇਹ ਨਿਕਲ ਗਿਆ ਛੱਟਾ। ਤੇ ਦੇਖ ਸਕਦੇ ਆ ਇੱਧਰ ਜੁਲਾਈ ਮਹੀਨਾ, ਕਣਕ ਇਹਨਾਂ ਦੀ ਹਲੇ ਪੱਕਣੀ ਆ ਜਾਂ ਥੋੜੀ ਪੱਕ ਗਈ, ਬਿਲਕੁਲ ਤਿਆਰ ਹੋ ਗਿਆ ਨਾ ਦਾਣਾ ਇਹਦਾ।
ਹੂੰ ਹੂੰ ਸੁੱਕਣੇ ਰਹਿ ਗਿਆ ਥੋੜੀ ਜਿਹੀ, ਹਜੇ ਕਮੀ ਹੈਗੀ।
ਤਿਆਰ ਹੈ।
ਅਸੀਂ ਦੇਖੀ ਹੈ ਕਣਕ, ਲਗਭਗ ਜੁਲਾਈ ਮਹੀਨੇ ਦੇ ਵਿੱਚ ਇਹਨਾਂ ਦੀ ਕਣਕਾਂ ਪੱਕ ਜਾਂਦੀਆਂ, ਜਿੱਦਾਂ ਕਿ ਸਾਡੇ ਦਾ ਅਪ੍ਰੈਲ ਦੇ ਵਿੱਚ ਵਿਸਾਖੀ ਤੇ ਵਢਾਈਆਂ ਸ਼ੁਰੂ ਹੋ ਜਾਂਦੀਆਂ ਕਣਕਾਂ ਦੀਆਂ।
ਬਹੁਤ ਵੱਡੇ ਹੋ ਜਾਣੀ ਹਫ਼ਤੇ ਕੁ ਬਾਅਦ।
ਤੇ ਕੱਦੂ ਦੀ ਬੇਲਾਂ ਵੀ ਹੈਗੀਆਂ, ਉਹ ਦੇਖੋ ਪਿਆਜ਼, ਹੋਰ ਵੀ ਕਈ ਤਰ੍ਹਾਂ ਦੀ ਸਬਜ਼ੀਆਂ ਬੀਜੀਆਂ ਇਹਨਾਂ ਨੇ। ਛੋਟਾ ਜਿਹਾ ਪਿੰਡ ਹੈ, ਦੇਖੋ ਕਿੰਨਾ ਪਹਾੜਾਂ ਦੇ ਵਿੱਚ ਤੇ ਕਿੰਨਾ ਜ਼ਿਆਦਾ ਸੋਹਣਾ ਲੱਗੀ ਜਾਂਦਾ ਪਿੰਡ ਇਹ ਬਾਈ। ਬਹੁਤ ਹੀ ਜ਼ਿਆਦਾ ਨਜ਼ਾਰਾ ਆਇਆ ਕਰਦਾ ਇੱਥੇ ਘੁੰਮ ਕੇ। ਇਸ ਘਰ ਦੇ ਵਿੱਚ ਲੱਗਦਾ ਕੋਈ ਨਹੀਂ ਰਹਿੰਦਾ, ਡਿਸ਼ ਵੀ ਹੈ ਲੱਗੀ ਵੀ ਹੈ ਤਾਂ ਇਹ ਵੀ ਘਰ ਸਾਰੇ ਖੰਡਰ ਹੋ ਗਏ। ਜਿੱਦਾਂ ਕਿ ਹੌਲੀ ਹੌਲੀ ਸਾਰੇ ਲੋਕ ਪਿੰਡ ਛੱਡ ਕੇ ਸ਼ਹਿਰਾਂ ਵੱਲੋਂ ਜਾਈ ਜਾਂਦੇ, ਇੱਥੇ ਵੀ ਉਸ ਚੀਜ਼ ਦਾ ਅਸਰ ਹੈ ਕਿਤੇ ਨਾ ਕਿਤੇ। ਲੋਕ ਪਿੰਡ ਛੱਡ ਕੇ ਸ਼ਹਿਰਾਂ ਦੇ ਵਿੱਚ ਜ਼ਿਆਦਾ ਤਰੱਕੀ ਜਾਂ ਵਧੀਆ ਜ਼ਿੰਦਗੀ ਜੀਣ ਦੇ ਸ਼ੌਕੀਨ ਹੋ ਗਏ ਸਾਰੇ। ਹਰ ਕੋਈ ਬੰਦਾ ਚਾਹੁੰਦਾ ਕਿ ਮੈਂ ਸ਼ਹਿਰ 'ਚ ਰਹਾਂ। ਸ਼ਹਿਰ ਦੀ ਜ਼ਿੰਦਗੀ ਅੱਜ ਕੱਲ੍ਹ ਦੇ ਲੋਕਾਂ ਨੂੰ ਕਾਫੀ ਜ਼ਿਆਦਾ ਪ੍ਰਭਾਵਿਤ ਕਰੀ ਜਾਂਦੀ।
ਦੇਖ ਲਓ ਇਹ ਕਿੰਨਾ ਚੋਣਾ ਖੜਾ ਵਾ।
ਬਰਾਤ ਆ ਗਈ,
ਖਾਲੀ ਹੋ ਗਈ।
ਖਾਲੀ ਆ ਸੀਟਾਂ।
ਮਿੱਤਰ ਹੈ ਮੇਰਾ, ਮਿੱਤਰ ਹੀ ਹੈ ਮਿੱਤਰ।
ਤੇ ਇਹ ਆ ਗਈ ਸਾਡੀ ਬੱਸ, ਹੁਣ ਚੱਲੇ ਅਸੀਂ ਆਪਣੇ ਰੂਮ ਵੱਲ। ਕਾਫੀ ਵਧੀਆ ਲੱਗਿਆ ਇਸ ਜਗ੍ਹਾ ਪਰ ਆ ਕੇ।
ਫੋਨ ਵੀ ਨਹੀਂ ਚੱਲਦਾ।
ਆ ਗਿਆ। Kako si, brata? Dobro, dobar, dobar.
ਬਣਾ ਦੇ।
Ćao, brate. Hvala ti. ਓਹੋ, ਲਓ ਜੀ, ਉਤਰ ਗਏ। ਤੇ ਇਹ ਅੱਜ ਦਾ ਸਾਡਾ ਟੂਰ ਅੱਜ ਦੀ ਵੀਡੀਓ ਵਿੱਚ ਨਹੀਂ, ਫਿਰ ਜਾਵਾਂਗੇ ਕਿਸੇ ਨਵੀਂ ਜਗ੍ਹਾ। ਜਦ ਤੱਕ ਲਈ ਸਤਿ ਸ੍ਰੀ ਅਕਾਲ।